ਪਾਪਾ, ਮੰਮੀ ਨਾਲ ਕੀ ਸਲਾਹ ਕਰਨੀ ਆ? ਤੁਸੀਂ ਦੋ ਹਾਂ ਪੈਸੇ ਤੇ ਨਾਲ ਭੂਆ ਨੂੰ ਬਿਠਾਓ ਆਪਣੀ ਗੱਡੀ 'ਚ ਤੇ ਨਾਲੇ ਜੈਕਟ ਲਿਆ ਦਿਓ।
ਉਹ ਤਾਂ ਮੈਂ ਤੇਰੀ ਭੂਆ ਨੂੰ ਨਾਲ ਨਹੀਂ ਖੜਨਾ।
ਉਹ ਚਲੋ ਜੇ ਨਾਲ ਨਹੀਂ ਖੜਨਾ ਤਾਂ ਮੇਰੀ ਗੱਲ ਸੁਣੋ, ਜਦੋਂ ਤੁਸੀਂ ਛੱਡਣ ਜਾਓਗੇ ਨਾ ਭੂਆ ਨੂੰ ਅੱਡੇ ਤੇ, ਤੇ ਉਦੋਂ ਫਿਰ ਪੈਸੇ ਦੇ ਦਿਓ ਭੂਆ ਨੂੰ, ਨਹੀਂ ਤੇ।
ਚੱਲ।
ਆਏ ਹੀ ਉਦੋਂ ਤੇਰੀ ਮਾਂ ਬੜੀਆਂ ਫੋਟੋਆਂ ਖਿਚਾਉਂਦੀ ਸੀ ਗਾਂਹ ਹੋ ਹੋ ਕੇ ਹੈ, ਤੇ ਮੂਵੀਆਂ ਬਣਾਉਂਦੀ ਸੀ। ਮੂਵੀ ਬਣਾ ਲਓ ਸਾਡੀ ਦਵਾ ਦਾ ਕੁੜਮਣੀ ਨਾਲ ਹੈ, ਟੱਪਸ ਪਾਉਣ ਡਏ ਆਪਾਂ ਇਹ ਕੰਮ ਨੂੰ ਪਾਏ ਸੀ ਵੀ ਧੀ ਸਾਡੀ ਜਾਂਦੀ ਖੋਲੇ।
ਉਹ ਭੈਣ ਜੀ, ਮੈਂ ਨੀ ਗੇ ਖੋਏ, ਮੰਮੀ ਨੂੰ ਮੇਰੇ ਮੂੰਹ ਤੇ ਤੇ ਲਿਆਓ। ਜੇ ਮੰਮੀ ਇੱਕ ਵਾਰ ਵੀ ਮੇਰੀ ਗਲਤੀ ਕੱਢਣਗੇ ਨਾ, ਤੇ ਮੈਂ ਤੁਹਾਡੀ ਨਾ ਦੇਣਦਾਰ ਵਾਂ, ਮੈਂ ਕੋਈ ਗੱਲ ਨਹੀਂ ਕਰੂੰਗੀ, ਭਾਵੇਂ ਸੌ ਛਿੱਤਰ।
ਮੇਰੀ ਗੱਲ ਸੁਣੋ।
ਹਾਂ।
ਉੱਠ ਕੇ ਤਾਂ ਸੋਨਾ ਸਾਂਭੋ ਆਪਣਾ।
ਚੰਗਾ।
ਆਹੋ।
ਨਾ ਮੈਂ ਸਾਂਭ ਲੈਣੀ।
ਚੰਗੀ ਤਰ੍ਹਾਂ ਸਾਂਭ ਲਿਓ ਹੁਣ।
ਚੰਗਾ ਚੰਗਾ। ਨਹੀਂ।
ਜਿੰਦਰਾ ਜਿੰਦਰਾ ਮਾਰ ਕੇ ਰੱਖਿਆ ਕਰੋ।
ਆਹੋ, ਨਹੀਂ ਮਾਰ ਕੇ ਰੱਖੂੰਗੀ ਧੀਏ, ਕੋਈ ਨੀ।
ਇਹਦੇ ਵਰਗੀ ਦਾ ਕੀ ਪਤਾ ਵਾ, ਚਾਬੀ ਵੀ ਟਿਕਾਣੇ ਸਿਰ ਰੱਖਿਆ ਕਰੋ।
ਹਾਂ ਚੰਗਾ, ਨਾ ਮੈਂ ਰੱਖ ਲਈ।